ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਹੜੇ ਬੱਚਿਆਂ ਦੇ ਫਿਜ਼ੀਕਲ ਕਲੀਅਰ ਹੋਏ ਹੈ ਤੇ ਹੁਣ ਉਹਨਾਂ ਬੱਚਿਆਂ ਲਈ ਜਿਹੜਾ ਨੈਕਸਟ ਪ੍ਰੋਸੈਸ ਹੋਊਗਾ ਉਹ ਹੋਊਗਾ ਡਾਕੂਮੈਂਟ ਵੈਰੀਫਿਕੇਸ਼ਨ ਦਾ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅੱਜ ਦਾ ਜਿਹੜਾ ਦਿਨ ਹੈ ਆਪਣੇ ਲਈ, ਅੱਜ ਦੀਵਾਲੀ ਦਾ ਦਿਨ ਹੈ ਤੇ ਬੰਦੀ ਛੋੜ ਦਿਵਸ ਦਾ ਦਿਨ ਹੈ, ਤੇ ਇਸ ਦੀਵਾਲੀ ਦੇ ਮੌਕੇ ਤੇ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਬਾਕੀ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਅਗਰ ਤੁਹਾਨੂੰ ਕੋਈ ਵੀ ਡਾਊਟ ਹੋਇਆ ਤਾਂ ਤੁਸੀਂ ਆਪਣਾ ਜਿਹੜਾ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਜਿਹੜਾ ਰਿਪਲਾਈ ਤੁਹਾਡਾ ਜ਼ਰੂਰ ਦੇਵਾਂਗੇ। ਅਗਰ ਬਾਈ ਚਾਂਸ ਕਈ ਵਾਰ ਹੋ ਜਾਂਦਾ ਰਿਪਲਾਈ ਲੇਟ ਹੋ ਜਾਂਦਾ, ਤਾਂ ਆਪਾਂ ਨੈਕਸਟ ਡੇ ਜਾਂ ਆਪਾਂ ਜਦੋਂ ਵੀ ਵੀਡੀਓ ਬਣਾਉਣੀ ਹੋਈ ਉਹਦੇ ਵਿੱਚ ਤੁਹਾਡੇ ਜਿਹੜੇ ਡਾਊਟ ਨੇ ਸਾਰੇ ਕਲੀਅਰ ਕਰ ਦਾਂਗੇ। ਤੇ ਹੁਣ ਜਿਹੜੇ ਬੱਚਿਆਂ ਦੇ ਡਾਊਟ ਆ ਰਹੇ ਸੀ ਕਈ ਦਿਨਾਂ ਤੋਂ, ਜਿਹੜੇ ਲਗਾਤਾਰ ਜਦੋਂ ਦੇ ਫਿਜ਼ੀਕਲ ਬੱਚਿਆਂ ਦੇ ਕੰਪਲੀਟ ਹੋਏ ਨੇ ਉਸ ਦਿਨ ਤੋਂ ਜਿਹੜਾ ਹੈਗਾ ਲਗਾਤਾਰ ਕੰਟੀਨਿਊਸਲੀ ਜਿਹੜੇ ਹੈਗਾ ਤੁਹਾਡੇ ਡਾਊਟ ਆ ਰਹੇ ਨੇ, ਠੀਕ ਹੈ। ਡਾਊਟ ਕੀ ਨੇ? ਡਾਊਟ ਹੈਗੇ ਨੇ ਡਾਕੂਮੈਂਟਸ ਬਾਰੇ, ਡਾਕੂਮੈਂਟਸ ਮਿਸਟੇਕਸ ਨੇ ਜਿਹੜੀਆਂ, ਜਾਂ ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ ਨੇ। ਦੇਖੋ, ਜਿਹੜੇ ਜਿਹੜੇ ਡਾਕੂਮੈਂਟਸ ਚਾਹੀਦੇ ਨੇ ਕਿਸੇ ਵੀ ਕੈਟਾਗਰੀ ਦੇ ਕੈਂਡੀਡੇਟ ਨੂੰ, ਜਾਂ ਜਨਰਲ ਕੈਂਡੀਡੇਟ ਨੂੰ, ਜਾਂ EWS ਨੂੰ, ਜਾਂ SC BC ਕੋਈ ਵੀ ਕੈਟਾਗਰੀ ਹੈ, ਐਕਸ ਸਰਵਿਸਮੈਨ ਹੈ, ਉਹਦੇ ਲਈ ਆਪਾਂ ਇੱਕ ਸਪੈਸ਼ਲ ਵੀਡੀਓ ਅਪਲੋਡ ਕਰ ਦਿੱਤੀ ਸੀ। ਉਸ ਦੇ ਵਿੱਚ ਆਪਾਂ ਦੱਸਿਆ ਸੀ ਕਿ ਕਿਹੜੇ ਕਿਹੜੇ ਡਾਕੂਮੈਂਟਸ ਜਿਹੜੇ ਤੁਸੀਂ ਡਾਕੂਮੈਂਟ ਵੈਰੀਫਿਕੇਸ਼ਨ ਵਾਲੇ ਦਿਨ ਲੈ ਕੇ ਜਾਣੇ ਆ। ਤੇ ਹੁਣ ਜਿਹੜੇ ਤੁਹਾਡੇ ਡਾਕੂਮੈਂਟ ਦੇ ਵਿੱਚ ਮਿਸਟੇਕ ਹੈ ਉਹਨਾਂ ਬਾਰੇ ਮੈਂ ਤੁਹਾਨੂੰ ਜਿਹੜੀ ਲਾਸਟ ਵੀਡੀਓ ਅਪਲੋਡ ਕਰਕੇ ਦਿੱਤੀ ਸੀ ਕਿ ਐਫੀਡੇਵਿਟ ਕੀ ਚੀਜ਼, ਐਫੀਡੇਵਿਟ ਕਿਸ ਤਰ੍ਹਾਂ ਦੀ ਚੀਜ਼ ਹੁੰਦੀ ਹੈ, ਕਿੱਥੋਂ ਜਿਹੜੀ ਇਹ ਬਣਦੀ ਆ ਤੇ ਕਿਵੇਂ ਤੁਸੀਂ ਇਹਨੂੰ ਜਿਹੜਾ ਹੈਗਾ ਲਿਖਵਾਉਣਾ, ਉਹਦੇ ਬਾਰੇ ਆਪਾਂ ਤੁਹਾਨੂੰ ਜਿਹੜੀ ਕੰਪਲੀਟ ਇਨਫੋਰਮੇਸ਼ਨ ਦੇ ਦਿੱਤੀ ਸੀ। ਪਰ ਫਿਰ ਵੀ ਕੁਝ ਬੱਚਿਆਂ ਦੇ ਜਿਹੜੇ ਡਾਊਟ, ਮਤਲਬ ਕਿ ਮਿਸਲੇਨੀਅਸ ਡਾਊਟ ਹੁੰਦੇ ਨੇ, ਆਪਣੀ ਜਾਣਕਾਰੀ ਦੇ ਵਿੱਚ ਨਹੀਂ ਆਉਂਦੇ, ਤਾਂ ਜਿਹੜੇ ਬੱਚੇ ਕਮੈਂਟ ਕਰਦੇ ਨੇ, ਤੇ ਅੱਜ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਨੀ ਆ ਕਿ ਜਿਹੜੇ ਬਾਕੀ ਕੁਝ ਬੱਚਿਆਂ ਦੇ ਮੈਡੀਕਲ ਬਾਰੇ ਡਾਊਟ ਆ ਰਹੇ ਸੀ। ਹੁਣ ਕੁਝ ਬੱਚਿਆਂ ਨੂੰ ਪਤਾ ਹੁੰਦਾ 100% ਸ਼ੋਰਿਟੀ ਹੁੰਦੀ ਆ ਕਿ ਜੀ ਸਾਡੀ ਫਾਈਨਲ ਸਿਲੈਕਸ਼ਨ ਹੋ ਜਾਣੀ ਆ, ਤੇ ਕੁਝ ਮੈਡੀਕਲ ਬਾਰੇ ਡਾਊਟ ਆ ਗਏ ਜਾਂ ਕੋਈ ਵੀ ਤਰੀਕੇ ਦੇ ਡਾਊਟ ਨੇ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸਾਰੇ ਕਲੀਅਰ ਕਰਾਂਗੇ। ਤੇ ਅੱਜ ਦੀ ਵੀਡੀਓ ਆਪਾਂ ਜਿਹੜੀ ਸਟਾਰਟ ਕਰਦੇ ਹਾਂ। ਤੇ ਇਹ ਆਪਾਂ ਸਾਰੇ ਮਤਲਬ ਤਕਰੀਬਨ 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 ਜਿਹੜੇ ਹੈਗੇ ਸੀ ਮਿਸਲੇਨੀਅਸ ਡਾਊਟ ਸਾਰੇ ਚੱਕੇ ਸੀਗੇ, ਠੀਕ ਹੈ, ਤੁਹਾਡੇ ਜਿਹੜੇ ਕਮੈਂਟਾਂ ਦੇ ਵਿੱਚ ਆਏ ਹੋਏ ਸੀਗੇ। ਵੈਸੇ ਆਪਾਂ ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਪਰਸਨਲੀ ਰਿਪਲਾਈ ਵੀ ਕਰਤੇ, ਪਰ ਹੋ ਸਕਦਾ ਕੋਈ ਜਿਹੜੇ ਸਿਮਿਲਰ ਡਾਊਟ ਹੋਣ ਇਹ ਉਹ ਹੋਰ ਬੱਚੇ ਦੇ ਵੀ ਹੋਣ, ਤਾਂ ਆਪਾਂ ਜਿਹੜਾ ਹੈਗਾ ਸਾਰਿਆਂ ਦੇ ਜਿਹੜੇ ਹੈਗੇ ਇੱਥੋਂ ਤੁਹਾਨੂੰ ਸੋਲਿਊਸ਼ਨ ਮਿਲ ਸਕਦਾ ਇੱਕ ਵੀਡੀਓ ਦੇ ਵਿੱਚ। ਤੇ ਹੁਣ ਜਿਵੇਂ ਇਹ ਬੱਚਾ ਕਹਿ ਰਿਹਾ, ਸਰ ਮੈਂ ਗਲਤੀ ਨਾਲ ਫਸਟ ਪ੍ਰੈਫਰੈਂਸ ਆਰਮਡ ਕੈਡਰ ਦੀ ਭਰਤੀ, ਕੀ ਹੁਣ ਚੇਂਜ ਹੋ ਸਕਦੀ ਆ? ਦੇਖੋ ਜੀ, ਅਗਰ ਦੋ ਪ੍ਰੈਫਰੈਂਸਾਂ ਹੁੰਦੀਆਂ ਨੇ ਉੱਥੇ, ਡਿਸਟ੍ਰਿਕਟ ਐਂਡ ਆਰਮਡ। ਅਗਰ ਤੁਸੀਂ ਫਸਟ ਆਰਮਡ ਦੀ ਭਰਤੀ ਤੇ ਸੈਕੰਡ ਡਿਸਟ੍ਰਿਕਟ ਦੀ ਭਰਤੀ, ਤਾਂ ਤੁਹਾਡੀ ਜਿਹੜੀ ਸਿਲੈਕਸ਼ਨ ਹੈ ਆਰਮਡ ਦੇ ਵਿੱਚ ਹੀ ਹੋਊਗੀ ਪਹਿਲੀ ਪ੍ਰੈਫਰੈਂਸ ਦੇ ਅਕੋਰਡਿੰਗ, ਚਾਹੇ ਤੁਹਾਡੇ 90 ਨੰਬਰ ਬਣ ਜਾਣ। ਤੇ ਅਗਰ ਤੁਸੀਂ ਡਿਸਟ੍ਰਿਕਟ ਦੀ ਪਹਿਲੀ ਭਰੀ ਹੈ ਤੇ ਆਰਮਡ ਦੀ ਦੂਜੀ ਭਰੀ ਹੈ, ਤਾਂ ਤੁਹਾਡੇ ਨੰਬਰਾਂ ਦੇ ਅਕੋਰਡਿੰਗ ਤੁਹਾਨੂੰ ਆਰਮਡ, ਮਤਲਬ ਕਿ ਆਰਮਡ ਦੇ ਵਿੱਚ ਦੂਜੀ ਜਾਂ ਪਹਿਲੀ ਪ੍ਰੈਫਰੈਂਸ ਦੇ ਹਿਸਾਬ ਨਾਲ ਰੱਖਿਆ ਜਾਊ। ਜਿੰਨੇ ਤੁਹਾਡੇ ਨੰਬਰ ਜ਼ਿਆਦਾ ਹੋਣੇ ਤਾਂ ਤੁਹਾਨੂੰ ਡਿਸਟ੍ਰਿਕਟ ਦੇ ਵਿੱਚ, ਅਗਰ ਤੁਹਾਡੇ ਘੱਟ ਹੋਏ ਨੰਬਰ ਤਾਂ ਤੁਹਾਨੂੰ ਆਰਮਡ ਦੇ ਵਿੱਚ। ਹੁਣ ਤੁਸੀਂ ਪਹਿਲੀ ਆਰਮਡ ਦੀ ਭਰਤੀ ਤੇ ਤੁਹਾਡੇ 90 ਨੰਬਰ ਆ ਗਏ, ਤਾਂ ਤੁਸੀਂ ਜਿਹੜਾ ਹੈਗਾ ਆਰਮਡ ਦੇ ਵਿੱਚ ਹੀ ਰਹੋਗੇ, ਤੁਸੀਂ ਡਿਸਟ੍ਰਿਕਟ ਦੇ ਵਿੱਚ ਨਹੀਂ ਜਾ ਸਕਦੇ। ਡਿਸਟ੍ਰਿਕਟ ਦੇ ਵਿੱਚ ਤੁਸੀਂ ਤਾਂ ਜਾ ਸਕੋਗੇ ਜੇ ਅਗਰ ਤੁਹਾਡੇ 91 ਤੋਂ ਲੈ ਕੇ 100 ਤੱਕ ਇੰਨੇ ਜ਼ਿਆਦਾ ਬੱਚੇ ਹੋਏ ਕਿ ਡਿਸਟ੍ਰਿਕਟ ਦੀਆਂ ਸਾਰੀਆਂ ਪੋਸਟਾਂ ਆਰਮਡ ਦੀਆਂ ਅਤੇ ਡਿਸਟ੍ਰਿਕਟ ਦੀਆਂ ਸਾਰੀਆਂ ਪੋਸਟਾਂ ਮਤਲਬ ਕਿ ਫਿਲ ਹੋ ਜਾਣ ਆਰਮਡ ਦੀਆਂ, ਅਤੇ ਤੁਹਾਨੂੰ ਤਾਂ ਡਿਸਟ੍ਰਿਕਟ ਦੇ ਵਿੱਚ ਭੇਜਿਆ ਜਾ ਸਕਦਾ, ਠੀਕ ਹੈ। ਨਹੀਂ, ਮੋਸਟਲੀ ਬੱਚਿਆਂ ਦੀ ਪਹਿਲੀ ਪ੍ਰੈਫਰੈਂਸ ਡਿਸਟ੍ਰਿਕਟ ਹੁੰਦੀ ਹੈ ਅਤੇ ਦੂਜੀ ਆਰਮਡ ਹੁੰਦੀ ਆ। ਪਰ ਜੇ ਤੁਸੀਂ ਪਹਿਲੀ ਹੀ ਆਰਮਡ ਭਰਤੀ, ਤਾਂ ਅਗਰ ਆਰਮਡ ਦੀਆਂ ਸੀਟਾਂ ਜਿਹੜੀਆਂ ਫੁੱਲ ਹੋ ਜਾਂਦੀਆਂ ਨੇ ਤਾਂ ਤੁਹਾਨੂੰ ਡਿਸਟ੍ਰਿਕਟ ਦੇ ਵਿੱਚ ਭੇਜਿਆ ਜਾ ਸਕਦਾ, ਅਦਰਵਾਈਜ਼ ਤੁਹਾਨੂੰ ਆਰਮਡ ਦੇ ਵਿੱਚ ਹੀ ਰੱਖਿਆ ਜਾਊਗਾ, ਠੀਕ ਹੈ। ਅਤੇ ਕੁਛ ਬੱਚੇ ਕਹਿੰਦੇ ਆ ਕਿ ਸਰ, ਅਸੀਂ ਇਕੱਲੀ ਡਿਸਟ੍ਰਿਕਟ ਭਰੀ, ਅਸੀਂ ਆਰਮਡ ਨਹੀਂ ਭਰੀ, ਕੀ ਹੁਣ ਜੇ ਅਸੀਂ ਡਿਸਟ੍ਰਿਕਟ ਦੇ ਵਿੱਚ ਨਾਮ ਨਾ ਪਿਆ ਤਾਂ ਤੁਹਾਨੂੰ ਜਿਹੜਾ ਹੈਗਾ ਆਰਮਡ ਦੇ ਵਿੱਚ ਸਿਲੈਕਸ਼ਨ ਮਿਲ ਜੂ? ਤਾਂ ਇਹ ਵੀ ਮੈਂ ਜਿਹੜੇ ਹੈਗੇ ਤੁਹਾਡਾ ਡਾਊਟ ਕਲੀਅਰ ਕਰ ਦੇਣਾ ਕਿ ਅਗਰ ਤੁਸੀਂ ਇੱਕ ਪ੍ਰੈਫਰੈਂਸ ਭਰੀ ਆ, ਸਮਝੋ ਤੁਸੀਂ ਡਿਸਟ੍ਰਿਕਟ ਦੀ ਪ੍ਰੈਫਰੈਂਸ ਭਰਤੀ ਅਤੇ ਤੁਹਾਡੇ ਨੰਬਰ ਆਏ ਨੇ ਸਮਝੋ 75, ਠੀਕ ਹੈ। ਡਿਸਟ੍ਰਿਕਟ ਦੀ ਜਿਹੜੀ ਮੈਰਿਟ ਵਗੀ ਉਹ ਵਗੀ 76 'ਤੇ ਅਤੇ ਆਰਮਡ ਦੀ ਵਗੀ 74 'ਤੇ। ਤੁਹਾਡਾ ਦੇਖੋ ਡਿਸਟ੍ਰਿਕਟ ਦੇ ਵਿੱਚ ਤਾਂ ਹੁਣ ਨਾਮ ਹੈ ਨਹੀਂ ਗਾ, ਪਰ ਆਰਮਡ ਦੇ ਵਿੱਚ ਆਉਂਦਾ। ਪਰ ਜੇ ਤੁਸੀਂ ਸਿਰਫ ਡਿਸਟ੍ਰਿਕਟ ਦੀ ਪ੍ਰੈਫਰੈਂਸ ਭਰੀ ਹੋਈ ਆ ਤਾਂ ਤੁਹਾਨੂੰ ਇਹਦੇ ਵਿੱਚੋਂ ਮਤਲਬ ਕਿ ਭਰਤੀ ਦੇ ਵਿੱਚੋਂ ਬਾਹਰ ਕੀਤਾ ਜਾਊਗਾ, ਕਿਉਂਕਿ ਤੁਸੀਂ ਆਰਮਡ ਦੇ ਵਿੱਚ ਪ੍ਰੈਫਰੈਂਸ ਭਰੀ ਨਹੀਂ ਅਤੇ ਆਰਮਡ ਦੀ ਜਿਹੜੀ ਮੈਰਿਟ ਚਾਹੇ ਉਸ ਤੋਂ ਘੱਟ ਗਈ ਹੋਵੇ, ਜਿਹੜੀ ਤੁਸੀਂ ਪ੍ਰੈਫਰੈਂਸ ਭਰੀ ਨਹੀਂ ਉਹਦੇ ਵਿੱਚ ਤੁਹਾਨੂੰ ਸਿਲੈਕਸ਼ਨ ਨਹੀਂ ਦਿੱਤੀ ਜਾਊਗੀ, ਚਾਹੇ ਤੁਹਾਡੇ 100 ਦਾ 100 ਨੰਬਰ ਹੋਵੇ। ਤੁਹਾਡੀ ਪ੍ਰੈਫਰੈਂਸ ਦੇ ਅਕੋਰਡਿੰਗ ਹੀ ਜਿਹੜੇ ਤੁਹਾਨੂੰ ਹੈਗਾ ਗਾ ਮਤਲਬ ਕਿ ਸਿਲੈਕਸ਼ਨ ਦਿੱਤੀ ਜਾਊਗੀ, ਠੀਕ ਹੈ। ਅਤੇ ਸੈਕਿੰਡ ਆ ਗਿਆ, ਸਰ ਮੇਰੀ ਮਦਰ ਦਾ ਨੇਮ ਮੈਂ ਸੁਲਕਸ਼ਨਾ ਸ਼ਰਮਾ ਲਿਖਿਆ ਹੋਇਆ, ਬਟ ਉਹਨਾਂ ਦੇ ਆਧਾਰ ਕਾਰਡ 'ਤੇ ਸੁਲਕਸ਼ਨਾ ਹੈਗਾ, ਬਟ ਮੇਰੇ ਸਾਰੇ ਡਾਕੂਮੈਂਟਸ 'ਤੇ ਮਤਲਬ ਕਿ ਦੇਖੋ ਉਹਨਾਂ ਦੇ ਆਧਾਰ ਕਾਰਡ ਦਾ ਕੋਈ ਮੈਟਰ ਨਹੀਂ ਕਰਦਾ, ਠੀਕ ਆ। ਤੁਹਾਡੇ ਡਾਕੂਮੈਂਟਸ ਜਿਹੜੇ ਤੁਸੀਂ ਡਾਕੂਮੈਂਟ DV ਵੇਲੇ ਲੈ ਕੇ ਜਾਓਗੇ ਅਤੇ ਡਾਕੂਮੈਂਟ ਦੇ ਤੁਹਾਡੇ ਡਾਕੂਮੈਂਟ ਦੇ ਉੱਤੇ ਸੇਮ ਨੇਮ ਹੋਣਾ ਚਾਹੀਦਾ। ਉਹਨਾਂ ਦਾ ਆਧਾਰ ਕਾਰਡ ਕੋਈ ਮੈਟਰ ਨਹੀਂ ਕਰਦਾ ਕਿ ਉਹਨਾਂ ਦੇ ਆਧਾਰ ਕਾਰਡ ਦੇ ਨੇਮ ਗਲਤ ਆ ਜਾਂ ਸਹੀ ਆ। ਪਰ ਇੱਕ ਚੀਜ਼ ਇਹ ਆ ਕਿ ਮੈਂ ਸਾਰੇ ਬੱਚਿਆਂ ਨੂੰ ਕਹਿਣਾ ਚਾਹੁੰਦਾ, ਤੁਹਾਡੇ ਕੋਲ 20-25 ਦਿਨ ਹੈਗੇ ਨੇ ਅਤੇ ਕਿਰਪਾ ਕਰਕੇ ਇਹ ਤਾਂ ਤੁਹਾਨੂੰ ਪਹਿਲਾਂ ਪਤਾ ਹੁੰਦਾ ਕਿ ਸਾਡੇ ਡਾਕੂਮੈਂਟਸ ਦੇ ਵਿੱਚ ਗਲਤੀ ਹੈ ਅਤੇ ਇਹ ਬਹੁਤ ਲੰਮਾ ਪ੍ਰੋਸੈਸ ਹੁੰਦਾ, ਆਪਣੇ ਡਾਕੂਮੈਂਟਸ ਨੂੰ ਸਹੀ ਸੁਧਾਰ ਕੇ ਰੱਖਿਆ ਕਰੋ, ਠੀਕ ਹੈ। ਅਤੇ ਇਸ ਚੀਜ਼ ਦਾ ਕੋਈ ਮੈਟਰ ਨਹੀਂ ਕਰਦਾ ਕਿ ਉਹਨਾਂ ਦੇ ਆਧਾਰ ਕਾਰਡ 'ਤੇ ਨੇਮ ਗਲਤ ਆ, ਤੁਹਾਡੇ ਆਧਾਰ ਕਾਰਡ 'ਤੇ ਤੁਹਾਡੇ ਡਾਕੂਮੈਂਟਸ 'ਤੇ ਨੇਮ ਸੇਮ ਹੋਣਾ ਚਾਹੀਦਾ। ਅਗਰ ਤੁਹਾਡੇ ਜਿਹੜਾ ਹੈਗਾ ਡਾਕੂਮੈਂਟਸ 'ਤੇ ਨੇਮ ਸੇਮ ਆ ਤਾਂ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਉੱਥੇ ਪੇਰੈਂਟਸ ਦਾ ਕੋਈ ਵੀ ਡਾਕੂਮੈਂਟ ਜਿਹੜਾ ਨਹੀਂ ਮੰਗਵਾਇਆ ਜਾਂਦਾ, ਠੀਕ ਹੈ। ਅਤੇ ਥਰਡ ਹੈਗਾ, ਸਰ ਐਫੀਡੇਵਿਟ ਤਹਿਸੀਲਦਾਰ ਤੋਂ ਕਰਾ ਲਈਏ? ਦੇਖੋ ਜਿਹੜਾ ਐਫੀਡੇਵਿਟ ਹੈ ਉਹ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਐਫੀਡੇਵਿਟ ਕਿਸ ਤਰੀਕੇ ਨਾਲ ਉਹਦਾ ਸਾਰਾ ਪ੍ਰੋਸੈਸ ਹੈ, ਕਿਵੇਂ ਬਣਦਾ। ਅਤੇ ਇਹਦੇ ਉੱਤੇ ਜਿਹੜਾ ਨੋਟਰੀ ਮਤਲਬ ਕਿ ਆਪਾਂ ਕਹਿ ਸਕਦੇ ਅਟੈਸਟ ਕਰਾਉਣਾ ਹੁੰਦਾ ਇਹਦੇ ਉੱਤੇ ਚਾਹੇ ਤੁਸੀਂ ਤਹਿਸੀਲਦਾਰ ਦੀ ਮੋਹਰ 'ਤੇ ਤਹਿਸੀਲਦਾਰ ਦੇ ਸਾਈਨ ਕਰਵਾ ਲਓ, ਚਾਹੇ ਤੁਸੀਂ ਆਪਣੇ ਪਿੰਡ 'ਚ ਜਾ ਕੇ ਪਿੰਡ ਦੇ ਨੰਬਰਦਾਰ ਜਾਂ ਸਰਪੰਚ ਦੀ ਮੋਹਰ 'ਤੇ ਉਹਦੇ ਸਾਈਨ ਕਰਵਾ ਸਕਦੇ ਹੋ, ਠੀਕ ਹੈ। ਅਤੇ ਨੈਕਸਟ ਆ ਗਿਆ ਆਪਣੇ ਕੋਲ, ਸਰ ਜੀ ਮੇਰਾ ਕਾਸਟ ਸਰਟੀਫਿਕੇਟ ਗੁੰਮ ਹੋ ਗਿਆ, ਨਿਊ ਅਪਲਾਈ ਕੀਤਾ, ਉਹ ਚੱਲ ਜੂ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ? ਦੇਖੋ ਜਿਹੜਾ ਤੁਸੀਂ ਅਪਲਾਈ ਕਰਿਆ ਸੀ ਨਾਲ, ਠੀਕ ਹੈ, ਤੁਸੀਂ ਉਹ ਨਾਲ ਲੈ ਕੇ ਜਾਣਾ। ਅਗਰ ਉਹ ਤੁਹਾਡਾ ਗੁੰਮ ਹੋ ਗਿਆ ਤਾਂ ਤੁਸੀਂ ਨਵਾਂ ਅਪਲਾਈ ਕਰੋ, ਠੀਕ ਹੈ, ਅਤੇ ਪੁਰਾਣੇ ਦੀ ਕੋਈ ਫੋਟੋ ਕਾਪੀ ਵੀ ਲੱਭੋ, ਅਗਰ ਤੁਹਾਨੂੰ ਫੋਟੋ ਕਾਪੀ ਮਿਲਦੀ ਆ ਤਾਂ ਨਵਾਂ ਅਪਲਾਈ ਕਰੋ, ਨਵੀਂ ਦੀਆਂ ਫੋਟੋ ਕਾਪੀਜ਼ ਅਤੇ ਇੱਕ ਐਫੀਡੇਵਿਟ ਜ਼ਰੂਰ ਕਰਵਾ ਕੇ ਲੈ ਕੇ ਜਾਇਓ ਨਾਲ ਕਿ ਜਿਹੜਾ ਹੈਗਾ ਮੇਰਾ ਪੁਰਾਣਾ ਕਾਸਟ ਸਰਟੀਫਿਕੇਟ ਗੁੰਮ ਹੋ ਗਿਆ, ਇਸੇ ਕਰਕੇ ਜਿਹੜਾ ਹੈਗਾ ਮੈਂ ਨਵਾਂ ਇਸ਼ੂ ਕਰਵਾਇਆ ਹੋਇਆ। ਅਤੇ ਇਸ ਤਰੀਕੇ ਨਾਲ ਤੁਸੀਂ ਐਫੀਡੇਵਿਟ ਲੈ ਜਾਓ, ਹੋਰ ਕੋਈ ਚੱਕਰ ਨਹੀਂ ਹੈਗਾ ਇਸ ਦਾ, ਇੰਨਾ ਸੀਰੀਅਸ ਇਸ ਲਈ ਨਾ ਹੋਵੋ, ਠੀਕ ਹੈ।
ਸਤਿ ਸ਼੍ਰੀ ਅਕਾਲ ਸਰ ਜੀ, ਤੇ ਸਰ ਮੇਰੇ ਫੋਰਮ 'ਤੇ ਬਾਈ ਮਿਸਟੇਕ 10th ਵਾਲੇ ਸਰਟੀਫਿਕੇਟ 'ਤੇ 12th ਦਾ ਸਰਟੀਫਿਕੇਟ ਲੱਗ ਗਿਆ ਅਤੇ 12th 'ਤੇ 12th ਦਾ ਹੀ ਹੈ 10th, ਮਤਲਬ ਕਿ ਤੁਹਾਡਾ 10th ਦਾ ਸਰਟੀਫਿਕੇਟ ਤੁਸੀਂ ਅਪਲਾਈ ਨਹੀਂ ਕਰਿਆ, ਠੀਕ ਆ। ਮਤਲਬ ਕਿ ਮੈਨੂੰ ਜਿਹੜੀ ਇਹ ਚੀਜ਼ ਸਮਝ ਆਈ ਆ, ਦੇਖੋ ਇਸ ਚੀਜ਼ ਦਾ ਮਤਲਬ ਕਿ ਕੋਈ ਇਸ਼ੂ ਨਹੀਂ ਹੈਗਾ। ਤੁਸੀਂ ਆਪਦਾ ਜਿਹੜਾ 10th ਦਾ ਸਰਟੀਫਿਕੇਟ ਅਤੇ ਉਹਦੀਆਂ ਫੋਟੋ ਕਾਪੀਜ਼ ਨਾਲ ਲੈ ਜਾਓ ਅਤੇ ਉੱਥੇ ਜਾ ਕੇ ਤੁਸੀਂ ਇੱਕ ਐਫੀਡੇਵਿਟ ਵੀ ਇਹਦੇ ਇਹੋ ਜਿਹੀਆਂ ਚੀਜ਼ਾਂ ਖਾਤਰ ਐਫੀਡੇਵਿਟ ਮਤਲਬ ਕਿ 100% ਤੁਹਾਨੂੰ ਕਰਾਉਣੀ ਪਊਗਾ, ਐਫੀਡੇਵਿਟ ਤੁਹਾਨੂੰ ਕਰਵਾ ਕੇ ਲੈ ਕੇ ਜਾਣਾ ਹੀ ਪਊਗਾ, ਠੀਕ ਹੈ। ਇਹਦਾ ਇੱਕ ਐਫੀਡੇਵਿਟ ਕਰਵਾ ਲਿਓ। ਅਤੇ ਨੈਕਸਟ ਹੈਗਾ, ਮੈਂ ਡਿਪਲੋਮਾ ਨਹੀਂ ਕੀਤਾ ਬਟ ਬਾਈ ਮਿਸਟੇਕ ਮੈਂ ਡਿਪਲੋਮੇ ਦੀ ਡਾਕੂਮੈਂਟ ਅਤੇ ਰੈਜੀਡੈਂਸ, ਇਹ ਸਾਰੀਆਂ ਚੀਜ਼ਾਂ ਦਾ ਐਫੀਡੇਵਿਟ ਮੈਂ ਤੁਹਾਨੂੰ ਕਹਿਣਾ ਕਿ ਕਰਵਾ ਕੇ ਲੈ ਜਾਓ। ਤੁਸੀਂ ਜਦੋਂ ਟਾਈਪਰਾਈਟਰ ਨੂੰ ਦੱਸੋਗੇ, ਕੈਫੇ ਵਾਲੇ ਨੂੰ ਜਾ ਕੇ ਕਿ ਆਹ ਆਹ ਚੀਜ਼ਾਂ ਡਾਊਟ ਨੇਗੀਆਂ, ਮਤਲਬ ਕਿ ਆਹ ਚੀਜ਼ਾਂ ਮਿਸਟੇਕਸ ਹੋਈਆਂ ਨੇ, ਤਾਂ ਉਹ ਖੁਦ ਬ ਖੁਦ ਜਿਹੜਾ ਹੈਗਾ ਤੁਹਾਨੂੰ ਐਫੀਡੇਵਿਟ ਲਿਖ ਕੇ ਦੇ ਦੂਗਾ ਅਤੇ ਐਫੀਡੇਵਿਟ ਤੁਹਾਨੂੰ ਕਚਹਿਰੀਆਂ ਦੇ ਵਿੱਚ ਮਿਲ ਜੂ। ਅਤੇ ਤੁਸੀਂ ਆਪਣੇ ਪਿੰਡ 'ਚ ਜਾ ਕੇ ਤੁਸੀਂ ਆਪਣੇ ਐਜੂਕੇਸ਼ਨ, ਜਿਵੇਂ ਹੁਣ ਜਿੱਥੋਂ ਤੁਸੀਂ 10ਵੀਂ 12ਵੀਂ ਕਰੀ ਆ, ਉਹ ਸਕੂਲ ਦੇ ਬੋਰਡ ਤੋਂ ਜਾ ਕੇ ਤੁਸੀਂ ਉੱਥੋਂ ਮੋਹਰ ਲਵਾ ਕੇ ਆਪਣੇ ਸਾਈਨ ਕਰਵਾ ਲਿਓ ਅਤੇ ਤੁਹਾਡਾ ਜਿਹੜਾ ਐਫੀਡੇਵਿਟ ਉੱਥੇ ਮਤਲਬ ਕਿ ਸਬਮਿਟ ਕੀਤਾ ਜਾਊਗਾ ਜਦੋਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਠੀਕ ਹੈ। ਸਰ ਮੇਰਾ ਵੀ ਡਾਊਟ ਕਲੀਅਰ ਕਰ ਦਿਓ ਜੀ, ਮੇਰੇ 'ਤੇ old certificate, caste certificate upload ਹੋ ਗਿਆ ਸੀ ਬਟ ਡਿਟੇਲ ਨਿਊ ਦੀ ਪੈ ਗਈ ਸੀ, ਓਲਡ ਮੇਰੇ ਕੋਲ ਓਰੀਜਨਲ ਨਹੀਂ ਹੈਗਾ ਜੀ, ਉਹਦਾ ਕੋਈ ਸੋਲਿਊਸ਼ਨ? ਦੇਖੋ ਇਹਦਾ ਵੀ ਮੈਂ ਤੁਹਾਨੂੰ ਵਾਰ-ਵਾਰ ਇਹੀ ਚੀਜ਼ਾਂ ਮਤਲਬ ਕਿ ਡਾਊਟ, ਚਲੋ ਇਹ ਮੈਂ ਕਮੈਂਟ ਮੈਂ ਬਲਕ 'ਚ ਜਿਹੜੇ ਹੈਗੇ ਆਪਾਂ ਸਕਰੀਨਸ਼ਾਟ ਲੈ ਲੈਣੇ ਆ। ਇਹ ਚੀਜ਼ਾਂ ਦਾ ਇੱਕ ਹੀ ਸੋਲਿਊਸ਼ਨ ਆ, ਉਹ ਹੈਗਾ ਕਿ ਐਫੀਡੈਵਿਟ, ਠੀਕ ਹੈ। ਅਤੇ ਜਿਹੜੇ ਤੁਹਾਡੇ ਨਵੇਂ ਪੁਰਾਣੇ ਤੁਹਾਡੇ ਕੋਈ ਵੀ ਡਾਕੂਮੈਂਟ ਨੇ, ਤੁਸੀਂ ਸਾਰੇ ਨਾਲ ਲੈ ਜਾਓ। ਤੁਸੀਂ ਚਾਹੇ ਨਵਾਂ ਅਪਲੋਡ ਕੀਤਾ, ਚਾਹੇ ਪੁਰਾਣਾ ਅਪਲੋਡ ਕੀਤਾ, ਡਿਟੇਲ ਚਾਹੇ ਤੁਹਾਡੇ ਤੋਂ ਗਲਤ ਪੈ ਗਈ, ਇੱਕ ਦੂਜੇ ਦੀ ਉਲਟ ਡਿਟੇਲ ਪੈ ਗਈ, ਤਾਂ ਤੁਸੀਂ ਐਫੀਡੈਵਿਟ ਕਰਵਾ ਲਓ ਅਤੇ ਦੋਵੇਂ ਨਾਲ ਲੈ ਜਾਓ, ਦੋਵਾਂ ਦੀਆਂ ਫੋਟੋ ਕਾਪੀਜ਼ ਨਾਲ ਲੈ ਜਾਓ। ਉੱਥੇ ਜਿਹੜਾ ਹੈਗਾ ਸਭ ਕੁਛ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਸਭ ਕੁਛ ਜਿਹੜਾ ਹੈਗਾ ਉੱਥੇ ਤੁਹਾਡਾ ਸੋਲਵ ਹੋ ਜਾਊਗਾ, ਠੀਕ ਹੈ। ਨੈਕਸਟ ਆ ਗਿਆ, ਸਰ ਮੈਂ ਜਦੋਂ ਫੋਰਮ ਫਿਲ ਕੀਤਾ ਸੀ ਮੇਰੇ ਫਾਦਰ ਦਾ ਨੇਮ ਨਾਲ ਸਿੰਘ ਲਿਖਣਾ ਸੀ, ਪਰ ਮੈਥੋਂ SI, ਠੀਕ ਹੈ, ਇਹ ਮਿਸਟੇਕ ਹੋਈ ਹੋਈ ਹੈ, ਕੋਈ ਚੱਕਰ ਨਹੀਂ। ਤੁਸੀਂ ਜਿਹੜਾ ਹੈਗਾ ਆਪਣਾ ਐਫੀਡੇਵਿਟ ਕਰਵਾਓ, ਉਹਦੇ ਵਿੱਚ ਲਿਖਵਾਓ ਕਿ ਮੈਂ ਫਾਦਰ ਨੇਮ ਜਿਹੜਾ ਹੈਗਾ ਮਿੱਠੂ ਸਿੰਘ ਹੈ, ਪਰ ਜਿਹੜੇ ਸਿੰਘ ਦੇ ਵਿੱਚ ਸਪੈਲਿੰਗ ਮਿਸਟੇਕ ਹੋਊਗੀ ਅਤੇ ਇਸ ਚੀਜ਼ ਨੂੰ ਸੁਧਾਰਿਆ, ਮੈਂ ਜਿਹੜਾ ਇਹਦਾ ਜ਼ਿੰਮੇਵਾਰ ਹਾਂ, ਠੀਕ ਹੈ, ਟਾਈਪਿੰਗ ਮਿਸਟੇਕ ਕਾਰਨ ਹੋਈ ਆ, ਬਸ ਠੀਕ ਹੈ, ਕੋਈ ਚੱਕਰ ਨਹੀਂ ਹੈ ਇਸਦਾ। ਸਰ ਮੇਰਾ ਕਾਸਟ ਸਰਟੀਫਿਕੇਟ 2021 ਦਾ ਹੈ, ਅਪਡੇਟ ਕਰਵਾਉਣ ਦੀ ਲੋੜ ਤਾਂ ਨਹੀਂ? ਦੇਖੋ ਅਪਡੇਟ ਕਰਵਾਉਣ ਦੀ ਅਗਰ ਤੁਸੀਂ ਇਹ ਨਾਲ ਲਾਇਆ ਹੋਇਆ ਪੋਸਟ ਭਰਨ ਵੇਲੇ ਤਾਂ ਕੋਈ ਚੱਕਰ ਨਹੀਂ ਹੈਗਾ, ਪਰ ਤੁਸੀਂ ਅਪਡੇਟ ਕਰਵਾ ਕੇ ਨਿਊ ਵੀ ਲੈ ਜਾਓ। ਅਗਰ ਅਪਡੇਟ ਤੁਸੀਂ ਕਰਵਾ ਸਕਦੇ ਹੋ, ਖੇਚਲ ਕਰ ਸਕਦੇ ਹੋ ਤਾਂ ਜ਼ਰੂਰ ਕਰਵਾਓ, ਠੀਕ ਹੈ। ਡਾਕੂਮੈਂਟ ਵੈਰੀਫਿਕੇਸ਼ਨ 'ਚ EWS certificate 2025-26 ਦਾ ਅਪਲਾਈ ਹੋਣਾ ਕਿ 24-25 ਦਾ? ਜਿਹੜਾ ਤੁਸੀਂ ਅਪਲਾਈ ਲਾਇਆ ਸੀ ਜਿਹੜਾ ਹੈਗਾ ਪੋਸਟ ਭਰਨ ਵੇਲੇ, ਉਹੀ ਅਪਲਾਈ ਹੋਣਾ, ਠੀਕ ਹੈ। ਅਤੇ ਅਗਰ ਤੁਸੀਂ ਅਪਡੇਟ ਕਰਵਾ ਲਿਆ, ਨਵਾਂ ਬਣਵਾ ਲਿਆ, ਰੀਨਿਊ ਕਰਵਾ ਲਿਆ, ਤਾਂ ਦੋਵੇਂ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਇਹ ਤੁਹਾਡੀ ਮਤਲਬ ਕਿ ਇੱਕ ਤਰ੍ਹਾਂ ਦਾ ਆਪਾਂ ਸਬੂਤ ਦੇ ਤੌਰ 'ਤੇ ਕਹਿ ਸਕਦੇ ਹਾਂ ਕਿ ਉੱਥੇ ਜਾ ਕੇ ਹੋਰ ਕੋਈ ਤੁਹਾਨੂੰ ਇਸ਼ੂ ਰਾਈਜ਼ ਨਹੀਂ ਹੋਊਗਾ, ਠੀਕ ਹੈ।
ਸਰ ਜੀ, ਮੇਰੇ ਡਾਕੂਮੈਂਟਸ ਵਿੱਚ ਮੇਰਾ ਅਤੇ ਮੇਰੇ ਮਾਪਿਆਂ ਦਾ ਨਾਮ ਇੱਕੋ ਜਿਹਾ ਹੈ। ਸਰ ਜੀ, ਮੇਰੇ ਡਾਕੂਮੈਂਟਸ ਵਿੱਚ ਮੇਰਾ ਅਤੇ ਮਾਪਿਆਂ ਦਾ ਨਾਮ ਇੱਕੋ ਜਿਹਾ, ਪਰ ਮੇਰੇ ਪਿਤਾ ਦੇ ਡਾਕੂਮੈਂਟਸ 'ਚ ਉਹਨਾਂ ਦਾ। ਦੇਖੋ, ਇਹ ਚੀਜ਼ ਦਾ ਕੋਈ ਮਤਲਬ ਕਿ ਚੱਕਰ ਨਹੀਂ ਹੈਗਾ। ਉੱਥੇ ਸਿਰਫ ਤੁਹਾਡੇ ਡਾਕੂਮੈਂਟ ਦੇਖੇ ਜਾਣਗੇ, ਤੁਹਾਡਾ ਆਧਾਰ ਕਾਰਡ ਹੋ ਗਿਆ, ਤੁਹਾਡਾ ਪੈਨ ਕਾਰਡ ਹੋ ਗਿਆ, ਤੁਹਾਡੀ ਵੋਟਰ ID, ਅਗਰ ਤੁਸੀਂ ਜਿਹੜੇ ਵੀ ਮਤਲਬ ਕਿ ਇਹਨਾਂ 'ਚ ਪ੍ਰੂਫ ਲਾਏ ਨੇ, ਤੁਹਾਡਾ 10th ਦਾ, ਤੁਹਾਡਾ ਪਲੱਸ 2 ਦਾ, ਤੁਹਾਡੀ ਕੋਈ ਵੀ ਡਿਗਰੀ, ਉਹਨਾਂ ਵਿੱਚ ਨੇਮ ਸੇਮ ਸੇਮ ਹੋਣਾ ਚਾਹੀਦਾ। ਤੁਹਾਡੇ ਪੇਰੈਂਟਸ ਦੇ ਨਾਮ ਦੇ ਵਿੱਚ ਕੋਈ ਚੱਕਰ ਨਹੀਂ ਹੈਗਾ। ਬਾਕੀ ਅਗਰ ਤੁਹਾਨੂੰ ਫਿਰ ਵੀ ਡਾਊਟ ਹੋਇਆ ਤਾਂ ਤੁਸੀਂ ਐਫੀਡੇਵਿਟ ਕਰਵਾ ਕੇ ਲੈ ਜਿਓ, ਠੀਕ ਹੈ। ਪਰ ਇਸ ਚੀਜ਼ ਲਈ ਮਤਲਬ ਕਿ ਮੈਂ ਕਹਿਣਾ ਕਿ ਕੋਈ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਬਸ ਤੁਹਾਡੇ ਡਾਕੂਮੈਂਟਸ 'ਤੇ ਨੇਮ ਸੇਮ ਹੋਣਾ ਚਾਹੀਦਾ, ਠੀਕ ਹੈ। ਸਰ, ਮੇਰੇ ਤੋਂ ਆਧਾਰ ਕਾਰਡ ਵਿੱਚ ਕਿਸੇ ਹੋਰ ਦਾ ਅਪਲੋਡ ਹੋ ਗਿਆ, ਪਰ ਆਧਾਰ ਕਾਰਡ ਨੰਬਰ 'ਤੇ ਮੈਂ ਆਪਣਾ ਹੀ ਫਿਲ ਕੀਤਾ, ਪ੍ਰੋਬਲਮ ਆਊ? ਦੇਖੋ ਜੀ, ਪ੍ਰੋਬਲਮ ਆਊਗੀ। ਜਿਹੜਾ ਆਧਾਰ ਕਾਰਡ ਨੰਬਰ ਫਿਲ ਕੀਤਾ ਹੁੰਦਾ, ਉਹ ਉੱਥੇ ਸਿਰਫ ਆਧਾਰ ਕਾਰਡ ਦਾ ਨੰਬਰ ਹੁੰਦਾ, ਠੀਕ ਆ। ਪਰ ਜਿਹੜਾ ਆਧਾਰ ਕਾਰਡ ਦੀ ਫੋਟੋ ਹੈ, ਜਦੋਂ ਉੱਥੇ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਤੁਹਾਡੀ, ਉੱਥੇ ਤੁਹਾਡੇ ਆਧਾਰ ਕਾਰਡ ਨਾਲ ਜਿਹੜੀ ਤੁਸੀਂ ਕੰਪਿਊਟਰ 'ਤੇ ਫੋਟੋ ਅਪਲੋਡ ਕੀਤੀ ਹੋਈ ਆ, ਉਹਦੇ ਨਾਲ ਮੈਚ ਕਰਕੇ ਦੇਖਿਆ ਜਾਂਦਾ ਕਿ ਇਹ ਆਧਾਰ ਕਾਰਡ ਸਹੀ ਹੈ। ਤਾਂ ਕਰਕੇ ਤੁਹਾਨੂੰ ਐਫੀਡੇਵਿਟ ਕਰਵਾਉਣਾ ਪਊਗਾ। ਉੱਥੇ ਤੁਹਾਨੂੰ ਲਿਖਣਾ ਪਊਗਾ ਕਿ ਮੇਰੇ ਤੋਂ ਜਿਹੜਾ ਹੈਗਾ ਮੇਰਾ ਮਤਲਬ ਕਿ ਗਲਤੀ ਨਾਲ ਆਧਾਰ ਕਾਰਡ ਕਿਸੇ ਹੋਰ ਬੱਚੇ ਦਾ ਜਿਹੜਾ ਹੈਗਾ ਗਲਤੀ ਨਾਲ ਕੈਫੇ ਵਾਲੇ ਤੋਂ ਮਿਸਟੇਕ ਨਾਲ ਅਪਲੋਡ ਹੋ ਗਿਆ, ਤਾਂ ਕਰਕੇ, ਤਾਂ ਠੀਕ ਹੈ, ਤੁਹਾਨੂੰ ਐਫੀਡੇਵਿਟ ਕਰਵਾਉਣਾ ਪਊਗਾ। ਅਤੇ ਨੈਕਸਟ ਆ ਗਿਆ ਆਪਣਾ, ਸਰ, ਫੋਰਮ ਫਿਲ ਕਰਦੇ ਪੈਨ ਕਾਰਡ ਦੇ ਦੋ ਲੈਟਰ ਅੱਗੇ ਪਿੱਛੇ ਪਾਏ ਗਏ, ਐਫੀਡੇਵਿਟ ਵਾਲਾ ਸਿਸਟਮ ਕਰਨਾ ਪੈਣਾ? ਹਾਂਜੀ, ਜ਼ਰੂਰ ਕਰਨਾ ਪੈਣਾ। ਇਹ ਤੋਂ ਬਿਨਾਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਤੁਹਾਨੂੰ ਫੇਲ ਕੀਤਾ ਜਾ ਸਕਦਾ, ਠੀਕ ਆ, ਤੁਹਾਨੂੰ ਭਰਤੀ ਦੀ ਰੇਸ 'ਚੋਂ ਬਾਹਰ ਕੱਢਿਆ ਜਾ ਸਕਦਾ। ਤਾਂ ਐਫੀਡੇਵਿਟ ਤੁਹਾਡੀ ਇੱਕ ਮਤਲਬ ਕਿ ਇੱਕ ਛੋਟੀ ਜਿਹੀ ਗਲਤੀ ਤੁਹਾਨੂੰ ਭਰਤੀ 'ਚੋਂ ਬਾਹਰ ਕਰ ਸਕਦੀ ਆ। ਤੁਸੀਂ ਆਪਣਾ ਡਾਕੂਮੈਂਟ ਕਰਵਾਉਣੇ ਆ, ਹਾਂ, ਐਫੀਡੇਵਿਟ ਕਰਵਾਉਣਾ, ਡਾਕੂਮੈਂਟਸ 'ਚ ਤੁਹਾਡੀ ਕੋਈ ਵੀ ਗਲਤੀ ਆ ਅਤੇ ਐਫੀਡੇਵਿਟ ਤੋਂ ਬਿਨਾਂ ਤੁਸੀਂ ਉੱਥੇ ਜਾਣਾ ਹੀ ਨਹੀਂ ਹੈਗਾ। ਤੁਸੀਂ ਅਗਰ ਐਫੀਡੇਵਿਟ ਤੋਂ ਬਿਨਾਂ ਨਾ ਉੱਥੇ ਚਲੇ ਗਏ ਤਾਂ ਤੁਸੀਂ ਇਹ ਮੰਨ ਕੇ ਚੱਲਿਓ ਕਿ ਹਾਂ, ਬਸ ਮੈਂ ਤਾਂ ਟਾਈਮ ਪਾਸ ਕਰਨ ਜਾਣਾ, ਮੈਂ ਭਰਤੀ ਮਤਲਬ ਸਿਰੇ ਨਹੀਂ ਚੜ੍ਹਨੀ ਮੇਰੀ ਭਰਤੀ, ਠੀਕ ਹੈ। ਉੱਥੇ ਮੌਕੇ 'ਤੇ ਤੁਹਾਨੂੰ ਟਾਈਮ ਦਿੱਤਾ ਜਾਵੇ ਨਾ ਦਿੱਤਾ ਜਾਵੇ, ਇਸ ਚੀਜ਼ ਬਾਰੇ ਮਤਲਬ ਕਿ ਕੋਈ ਸ਼ੋਰਟੀ ਨਹੀਂ ਹੈਗੀ। ਇਸ ਲਈ ਤੁਸੀਂ ਐਫੀਡੇਵਿਟ ਕੋਈ ਵੀ ਨਿੱਕੀ ਤੋਂ ਨਿੱਕੀ ਗਲਤੀ, ਤੁਹਾਡੇ ਨਾਮ ਦੇ ਵਿੱਚ ਕੋਮੇ ਦੀ ਵੀ ਗਲਤੀ ਹੈ ਨਾ, ਡੰਡੀ ਦੀ ਵੀ ਗਲਤੀ ਆ, ਕੰਨੇ ਦੀ ਵੀ ਗਲਤੀ, ਉਹ ਵੀ ਜਿਹੜਾ ਹੈਗਾ ਤੁਸੀਂ ਆਪਣਾ ਸਹੀ ਕਰਵਾ ਕੇ ਲੈ ਕੇ ਜਾਣਾ, ਠੀਕ ਹੈ। ਨੈਕਸਟ ਆ ਗਿਆ, ਸਰ, ਮੈਨੂੰ ਮੇਲ ਨਹੀਂ ਆਈ ਪਰ ਮੈਸੇਜ ਆ ਗਿਆ ਟਰੈ। ਹਾਂਜੀ, ਕੋਈ ਚੱਕਰ ਨਹੀਂ ਹੈਗਾ। ਇਸ ਲਈ ਮੈਂ ਕੱਲ੍ਹ ਦੀ ਵੀਡੀਓ ਵਿੱਚ ਦੱਸਿਆ ਸੀ, ਇੱਕ ਬੱਚੇ ਨੇ ਕਮੈਂਟ ਕਰਿਆ ਹੋਇਆ ਸੀ ਕਿ ਸਰ, ਮੇਰਾ ਜਿਹੜਾ ਨੰਬਰ ਹੈ ਇਨਐਕਟਿਵ ਆ ਰਿਹਾ, ਇਨਐਕਟਿਵ ਆ, ਮਤਲਬ ਕਿ ਮੈਂ ਚਲਾ ਨਹੀਂ ਰਿਹਾ, ਯੂਜ਼ ਨਹੀਂ ਹੈਗਾ, ਜਿਹੜਾ ਮੈਂ ਅਪਲਾਈ ਕਰਨ ਸਮੇਂ ਨਾਲ ਫਿਲ ਕਰਿਆ ਸੀ। ਤਾਂ ਕਰਕੇ ਮੈਂ ਕਹਿਣਾ, ਠੀਕ ਹੈ, ਮੇਲ ਦਾ ਕੋਈ ਪਤਾ ਨਹੀਂ ਹੁੰਦਾ, ਆਵੇ ਨਾ ਆਵੇ ਨੈਟਵਰਕ ਇਸ਼ੂ ਕਾਰਨ, ਪਰ ਜਿਹੜਾ SMS ਆ ਉਹ ਮਤਲਬ ਕਿ ਘੰਟੇ 2 ਘੰਟੇ ਲੇਟ ਆ ਜਾਂਦਾ, ਪਰ ਆਉਂਦਾ ਜ਼ਰੂਰ ਆ। ਜਿਹੜੇ ਵੀ ਤੁਹਾਡੇ ਨੰਬਰ ਨੇ ਐਡ ਕਰੇ ਹੋਏ ਨੇ ਤੁਸੀਂ ਫੋਰਮ ਅਪਲਾਈ ਕਰਨ ਵੇਲੇ, ਉਹਨਾਂ ਨੰਬਰਾਂ ਨੂੰ ਜਿਹੜਾ ਹੈਗਾ ਚਲਾਓ, ਚਾਹੇ ਉਹ ਤੁਹਾਡਾ ਉਹ ਮਤਲਬ ਕਿ ਪ੍ਰੀਪੇਡ ਜਾਂ ਪੋਸਟਪੇਡ ਦੇ ਵਿੱਚ ਚੱਲ ਪੈਂਦੇ ਹੁੰਦੇ ਨੇ, ਠੀਕ ਹੈ। ਉਹਨੂੰ 500-400 ਰੁਪਏ ਦੇ ਕੇ ਜਿਹੜਾ ਹੈਗਾ ਪੁਰਾਣੇ ਨੰਬਰ ਨੂੰ ਆਪਦੇ ਨੂੰ ਰੀਯੂਜ਼ 'ਚ ਲੈ ਕੇ ਆਓ, ਠੀਕ ਹੈ। ਸਰ, ਮੈਂ ਆਪਦੇ ਫੋਰਮ 'ਚ ਪ੍ਰੈਫਰੈਂਸ ਓਨਲੀ ਡਿਸਟ੍ਰਿਕਟ ਭਰ ਦਿੱਤੀ ਗਈ ਗਲਤੀ ਨਾਲ ਐਂਡ ਆਰਮਡ ਨਹੀਂ ਭਰਿਆ, ਇਹੋ ਜਿਹਾ ਕੀ ਕਰ ਸਕਦੇ ਹਾਂ ਜੀ? ਮੈਂ ਦੇਖੋ ਤੁਹਾਨੂੰ ਪਹਿਲੇ ਮੈਂ ਪਹਿਲਾ ਡਾਊਟ ਹੀ ਜਿਹੜਾ ਤੁਹਾਡਾ ਕਲੀਅਰ ਕਰਿਆ ਸੀ। ਹੁਣ ਤੁਸੀਂ ਡਿਸਟ੍ਰਿਕਟ ਪ੍ਰੈਫਰੈਂਸ ਭਰੀ ਆ, ਅਗਰ ਤੁਹਾਡੇ ਸਮਝੋ ਡਿਸਟ੍ਰਿਕਟ ਦੀ ਆਪਾਂ ਫਿਰ ਉਹੀ ਐਗਜ਼ਾਮਪਲ ਲੈਂਦੇ ਹਾਂ, 76 ਦੀ ਮੈਰਿਟ ਗਈ ਆ ਅਤੇ ਆਰਮਡ ਦੀ ਗਈ ਆ 73 ਦੀ, ਠੀਕ ਹੈ, ਪਰ ਤੁਹਾਡੇ ਨੰਬਰ ਨੇਗੇ ਆਪਾਂ ਮੰਨ ਕੇ ਚੱਲ ਸਕਦੇ ਹਾਂ ਤੁਹਾਡੇ ਨੰਬਰ ਨੇ 75, ਠੀਕ ਹੈ। ਤੁਹਾਡੇ ਦੇਖੋ, ਤੁਸੀਂ ਡਿਸਟ੍ਰਿਕਟ ਦੇ ਵਿੱਚ ਤੁਹਾਡਾ ਨਾਮ ਨਹੀਂ ਪੈਣਾ, ਕਿਉਂਕਿ ਤੁਹਾਡੇ ਨੰਬਰ ਨੇ ਜਿਹੜੇ ਡਿਸਟ੍ਰਿਕਟ ਦੀ ਮੈਰਿਟ ਤੋਂ ਘੱਟ ਨੇ, ਅਤੇ ਤੁਹਾਡਾ ਆਰਮਡ ਦੇ ਵਿੱਚ ਵੀ ਨੰਬਰ ਨਹੀਂ ਪੈਣਾ। ਅਗਰ ਤੁਹਾਡੀ ਜਿਹੜੀ ਸਿਲੈਕਸ਼ਨ ਆ, ਉਹ ਹੁਣ ਸਿਰਫ ਡਿਸਟ੍ਰਿਕਟ ਦੇ ਵਿੱਚ ਹੀ, ਡਿਸਟ੍ਰਿਕਟ ਕੈਡਰ ਦੇ ਵਿੱਚ ਹੀ ਹੋਊਗੀ, ਅਗਰ ਉਹ ਵੀ ਤੁਹਾਡੀ ਜਿਹੜੀ ਮੈਰਿਟ ਤੋਂ ਨੰਬਰ ਵੱਧ ਗਏ। ਅਗਰ ਤੁਹਾਡੇ ਮੈਰਿਟ ਤੋਂ ਨੰਬਰ ਘੱਟ ਆਉਂਦੇ ਆ ਆਰਮਡ ਤੋਂ, ਠੀਕ ਹੈ, ਆਰਮਡ ਤੋਂ ਵੱਧ ਆਉਂਦੇ ਆ ਪਰ ਡਿਸਟ੍ਰਿਕਟ ਤੋਂ ਘੱਟ ਆਉਂਦੇ, ਤਾਂ ਤੁਹਾਨੂੰ ਜਿਹੜੀ ਸਿਲੈਕਸ਼ਨ ਨਹੀਂ ਦਿੱਤੀ ਜਾਊਗੀ, ਕਿਉਂਕਿ ਤੁਸੀਂ ਸਿਰਫ ਡਿਸਟ੍ਰਿਕਟ ਕੈਡਰ ਦੀ ਜਿਹੜੀ ਹੈਗੀ ਆ ਪ੍ਰੈਫਰੈਂਸ ਭਰੀ ਸੀ, ਆਰਮਡ ਦੀ ਨਹੀਂ। ਅਗਰ ਤੁਸੀਂ ਆਰਮਡ ਦੀ ਵੀ ਭਰੀ ਹੁੰਦੀ ਤਾਂ ਤਾਂ ਤੁਹਾਨੂੰ ਆਰਮਡ ਦੇ ਵਿੱਚ ਪਾਇਆ ਜਾਂਦਾ, ਪਰ ਤੁਸੀਂ ਡਿਸਟ੍ਰਿਕਟ ਦੀ ਭਰਤੀ ਤੇ ਨੰਬਰ ਤੁਹਾਡੇ ਡਿਸਟ੍ਰਿਕਟ ਤੋਂ ਘੱਟ ਗਏ, ਆਰਮਡ ਦੇ ਵਿੱਚ ਆਉਂਦੇ ਆ, ਪਰ ਤੁਹਾਨੂੰ ਡਿਸਟ੍ਰਿਕਟ ਦੇ ਵਿੱਚ ਵੀ ਨਹੀਂ ਮਿਲਣੀ ਅਤੇ ਇਹ ਆਰਮਡ ਦੇ ਵਿੱਚ ਵੀ ਨਹੀਂ ਮਿਲਣੀ। ਜੇ ਤੁਸੀਂ ਦੋਵੇਂ ਪ੍ਰੈਫਰੈਂਸਾਂ ਭਰੀਆਂ ਹੁੰਦੀਆਂ ਤਾਂ ਤੁਹਾਨੂੰ ਜਿਹੜਾ ਹੈਗਾ ਆਰਮਡ ਦੇ ਵਿੱਚ ਜੁਆਇਨਿੰਗ ਮਿਲ ਸਕਦੀ ਸੀ, ਠੀਕ ਹੈ। ਸਰ, ਜਿਹੜਾ ਕਲਰ ਬਲਾਈਂਡ ਆ ਉਹ ਬੰਦਾ ਕੀ ਹੱਲ ਕਰੇ? ਦੇਖੋ, ਕਲਰ ਬਲਾਈਂਡ ਦਾ ਕੋਈ ਹੱਲ ਨਹੀਂ। ਕਲਰ ਬਲਾਈਂਡ ਦਾ ਮਤਲਬ ਕਿ ਦੁਨੀਆ 'ਤੇ ਕੋਈ ਹੱਲ ਨਹੀਂ ਹੈਗਾ, ਕਲਰ ਬਲਾਈਂਡ ਦਾ ਕੋਈ ਇਲਾਜ ਨਹੀਂ ਹੈਗਾ। ਅਤੇ ਜਿਹੜਾ ਮੈਡੀਕਲ ਕਿਸੇ ਵੀ ਬੱਚੇ ਨੂੰ ਇਸ਼ੂ ਆ, ਉਹ ਵੈਸੇ ਆਪਣਾ ਜਿਹੜਾ ਹੈਗਾ ਮਤਲਬ ਕਿ ਇੱਕ ਨੋਟਬੁੱਕ ਜਿਹੀ ਹੁੰਦੀ ਹੈ ਜਿਹਦੇ ਉੱਤੇ ਅੱਖਰ ਛਾਪੇ ਹੁੰਦੇ ਨੇ। ਤੁਸੀਂ ਮੈਡੀਕਲ ਵੇਲੇ ਉਸ ਨੂੰ ਰੱਟਾ ਮਾਰ ਸਕਦੇ ਹੋ, ਠੀਕ ਹੈ, ਕਿਸੇ ਨੂੰ ਪੁੱਛ ਕੇ, ਮਤਲਬ ਉਹ ਤੁਹਾਨੂੰ ਦੱਸ ਸਕਦਾ ਕਿ ਮਤਲਬ ਕਿ ਉੱਥੇ ਚੀਜ਼ਾਂ ਬਣੀਆਂ ਹੁੰਦੀਆਂ ਨੇ, ਉੱਥੇ ਬਿੰਦੀਆਂ ਹੁੰਦੀਆਂ ਨੇ, ਬਿੰਦੀਆਂ ਦੇ ਵਿੱਚ ਹੋਰ ਅੱਖਰਾਂ ਨਾਲ ਜਿਹੜੇ ਹੈਗੇ ਆ, ਹੋਰ ਰੰਗਾਂ ਨਾਲ, ਹੋਰ ਕਲਰਸ ਨਾਲ ਲੈਟਰ ਲਿਖੇ ਹੁੰਦੇ ਨੇ, ਉਹ ਤੁਸੀਂ ਦੱਸਣੇ ਹੁੰਦੇ ਕਿ ਇਹ ਕੀ ਲਿਖਿਆ ਹੋਇਆ। ਤੁਸੀਂ ਉਹ ਨੋਟਬੁੱਕ ਲਿਆਓ ਘਰੇ ਅਤੇ ਉਹਨੂੰ ਪ੍ਰੈਕਟਿਸ ਕਰੋ, ਉਹਨੂੰ ਰੱਟੇ ਲਾਓ, ਜਿਵੇਂ ਮਰਜ਼ੀ ਕਰੋ, ਪਰ ਕਲਰ ਬਲਾਈਂਡ ਦਾ ਕੋਈ ਹੱਲ ਨਹੀਂ ਹੈਗਾ। ਅਤੇ 1746 ਬੱਚੇ ਨੇ ਜੇ, 1746 ਦੇ ਵਿੱਚ 1746 ਨੂੰ ਕੋਈ ਵੀ ਛੋਟੀਆਂ ਛੋਟੀਆਂ ਪ੍ਰੋਬਲਮਸ ਹੁੰਦੀਆਂ ਨੇ, ਉਹ ਪਾਸ ਹੋ ਜਾਂਦੀਆਂ ਨੇ, ਪਰ ਕਲਰ ਬਲਾਈਂਡ ਵਾਲੇ ਬੱਚੇ ਨੂੰ ਜ਼ਿਆਦਾਤਰ ਮਤਲਬ ਕਿ ਫੇਲ ਕੀਤਾ ਜਾਂਦਾ, ਠੀਕ ਆ। ਇਹਦੇ ਵਿੱਚੋਂ ਮਤਲਬ ਕਲਰ ਬਲਾਈਂਡ ਵਾਲੇ ਬੱਚੇ ਨੂੰ ਪਾਸ ਨਹੀਂ ਕੀਤਾ ਜਾਂਦਾ। ਬਾਈ, DV ਤੋਂ ਬਾਅਦ ਜਿਹੜੀ ਲਿਸਟ ਲੱਗੂਗੀ ਉਹ ਲਿਸਟ DV ਦੀ ਲਿਸਟ ਤੋਂ ਬਾਅਦ ਜਾਊਗੀ। ਦੇਖੋ, ਇਹ ਚੀਜ਼ ਮੈਨੂੰ ਸਮਝਦਾ ਨਹੀਂ, ਪਰ ਮੈਨੂੰ ਲੱਗਦਾ ਬੱਚਾ ਪੁੱਛਣਾ ਚਾਹੁੰਦਾ ਕਿ DV ਤੋਂ ਬਾਅਦ ਫਾਈਨਲ ਲਿਸਟ ਜਾਂ ਮੈਰਿਟ ਲਿਸਟ ਦਾ ਕੀ ਹਿਸਾਬ ਕਿਤਾਬ ਆ। ਦੇਖੋ, ਹੁਣ ਤੁਹਾਡੀ ਇੱਕ ਆਈ ਸੀ ਫਿਜ਼ੀਕਲ ਲਿਸਟ, ਠੀਕ ਹੈ। ਫਿਜ਼ੀਕਲ ਦੇ ਵਿੱਚ ਤੁਸੀਂ 17,311 ਬੱਚਿਆਂ ਨੇ ਫਿਜ਼ੀਕਲ ਦਿੱਤਾ। ਇਸ ਤੋਂ ਬਾਅਦ ਹੁਣ ਜਿਹੜੇ ਬੱਚਿਆਂ ਨੇ ਫਿਜ਼ੀਕਲ ਕੀਤਾ, ਇਹਨਾਂ ਦੀ ਆਊਗੀ DV list. DV list ਆਊਗੀ 3000 ਬੱਚਿਆਂ ਤੱਕ ਦੀ, ਠੀਕ ਹੈ। 3000 ਨਹੀਂ, 2500 ਹੋਣਗੇ ਬਸ। 2500 ਤੋਂ 3000 ਦੇ ਵਿੱਚ ਵਿੱਚ ਜਿਹੜੇ ਬੱਚੇ ਨੇ ਉਹਨਾਂ ਦੀ ਇੱਕ ਲਿਸਟ ਆਊਗੀ ਅਤੇ ਉਹਨਾਂ ਲਈ ਵੀ ਇੱਕ ਸਪੈਸ਼ਲ ਮੈਰਿਟ ਲਿਸਟ ਆਊਗੀ। ਜਿਵੇਂ ਇੱਥੇ ਆਇਆ ਸੀ ਨਾ ਤੁਹਾਡੀ ਵੀ 77 ਤੋਂ ਗਈ, 78 ਤੋਂ ਗਈ ਮੈਰਿਟ, ਇਸ ਤਰੀਕੇ ਨਾਲ ਇੱਥੇ ਵੀ ਆਊਗੀ ਕਿ 76 ਤੋਂ ਗਈ, 79 ਤੋਂ ਗਈ, 80 ਤੋਂ ਗਈ, ਠੀਕ ਹੈ। ਅਤੇ ਇਸ ਤੋਂ ਬਾਅਦ ਤੁਹਾਡੀ ਆਊਗੀ ਫਾਈਨਲ ਲਿਸਟ। ਫਾਈਨਲ ਲਿਸਟ ਦੇ ਵਿੱਚ ਇਹ 1746 ਕੈਂਡੀਡੇਟ ਹੋਣਗੇ ਜਿਨ੍ਹਾਂ ਦਾ ਮੈਡੀਕਲ ਹੋਊਗਾ, ਠੀਕ ਹੈ। ਅਤੇ ਇਹ ਵੀ ਜਿਹੜੀ ਤੁਹਾਡੀ ਅਲੱਗ ਮੈਰਿਟ ਆਊਗੀ ਵੀ ਇਹ 81 ਤੋਂ ਗਈ, ਇਹ 82 ਤੋਂ ਗਈ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਤੁਹਾਡਾ ਤਿੰਨ ਮੈਰਿਟਾਂ ਦਾ ਪ੍ਰੋਸੀਜਰ ਹੁੰਦਾ, ਠੀਕ ਹੈ। ਨੈਕਸਟ ਆ ਗਿਆ, ਜਨਰਲ ਲਈ ਕਿਹੜੇ ਕਿਹੜੇ ਡਾਕੂਮੈਂਟਸ ਦੀ ਲੋੜ ਵੈਰੀਫਿਕੇਸ਼ਨ ਸਮੇਂ ਪੈਂਦੀ ਆ। ਦੇਖੋ, ਤੁਹਾਡਾ 10th ਦਾ ਹੋ ਗਿਆ। ਮੈਂ ਇਹਦੇ ਬਾਰੇ ਇਨਫੋਰਮੇਸ਼ਨ, ਡਿਟੇਲ ਇਨਫੋਰਮੇਸ਼ਨ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੀ ਹੋਈ ਆ, ਲਾਸਟ ਵੀਡੀਓ ਦੇ ਵਿੱਚ, ਜਿਹਦੇ ਵਿੱਚ ਆਪਾਂ ਡਾਕੂਮੈਂਟਸ ਬਾਰੇ ਗੱਲ ਕਰੀ ਸੀ, ਠੀਕ ਹੈ। 10th ਦਾ ਹੋ ਗਿਆ, ਪਲੱਸ 2 ਦਾ ਹੋ ਗਿਆ, ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਤੇ ਤੁਹਾਡਾ ਵੋਟਰ ID ਹੋ ਗਈ, ਤੁਹਾਡੀਆਂ 4-8 ਫੋਟੋਆਂ ਹੋ ਗਈਆਂ ਤੇ ਜਿਹੜੇ ਤੁਹਾਡੇ ਸਾਰੇ ਡਾਕੂਮੈਂਟਸ ਨੇ ਜਿਹੜੇ ਤੁਸੀਂ ਅਪਲਾਈ ਕਰੇ ਹੋਏ, ਕੋਈ ਡਿਗਰੀ ਹੋ ਗਈ, ਕੋਈ ਡਿਪਲੋਮਾ ਹੋ ਗਿਆ, ਉਹਨਾਂ ਸਾਰੀਆਂ ਦੀਆਂ ਚਾਰ ਚਾਰ ਫੋਟੋ ਕਾਪੀਆਂ, ਫੋਟੋ ਕਾਪੀਆਂ ਦੇ ਚਾਰਾਂ ਦੇ ਸਾਈਨ ਹੋਵੇ। ਤੇ ਤੁਸੀਂ ਜਿਹੜਾ ਹੈਗਾ ਪੰਜਾਬ ਰੈਜ਼ੀਡੈਂਸ, ਅਗਰ ਤੁਸੀਂ ਮਤਲਬ ਕਿ ਜਨਰਲ ਦੇ ਵਿੱਚ, ਓਪਨ, ਰਿਜ਼ਰਵ ਦੇ ਵਿੱਚੋਂ, ਤਾਂ ਤੁਹਾਡਾ ਜਿਹੜਾ ਪੰਜਾਬ ਰੈਜ਼ੀਡੈਂਸ ਬਣਿਆ ਹੋਣਾ ਚਾਹੀਦਾ, ਠੀਕ ਆ। ਤੇ ਹੋਰ ਅਗਰ ਤੁਸੀਂ ਕੋਈ ਅਪਲਾਈ ਕਰਿਆ ਡਾਕੂਮੈਂਟ ਤਾਂ ਠੀਕ ਆ, ਅਦਰਵਾਈਜ਼ ਇਹ ਡਾਕੂਮੈਂਟ ਜਿਹੜੇ ਸਾਰੇ ਤੁਹਾਡੇ ਲੱਗਣੇ ਆ। ਤੇ ਮੈਂ ਉਮੀਦ ਕਰਦਾ ਅੱਜ ਦੇ ਜਿਹੜੇ ਸਾਰੇ ਡਾਊਟ ਨੇ ਬੱਚਿਆਂ ਦੇ ਕਲੀਅਰ ਹੋ ਗਏ ਹੋਣਗੇ। ਬਾਕੀ ਅਗਰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਅਗਰ ਕੋਈ ਵੀ ਬੱਚਾ ਤੁਹਾਡੇ ਨਾਲ ਇਹਨਾਂ ਮਤਲਬ ਕਿ ਡਾਊਟਸ ਨਾਲ ਦੇਖ ਰਿਹਾ ਕਿ ਉਸ ਨਾਲ ਕੋਈ ਪ੍ਰੋਬਲਮ ਆ, ਤਾਂ ਉਹਦੇ ਨਾਲ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹਦਾ ਵੀ ਭਲਾ ਹੋ ਸਕੇ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.